ਹਾਂਜੀ, ਜੈ ਹਿੰਦ ਦੋਸਤੋ, ਮੈਂ ਹੂੰ ਮਲਕੀਤ ਹੰਸ, ਤੁਸੀਂ ਦੇਖ ਰਹੇ ਹੋ God is One TV। ਦੋਸਤੋ, ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿ ProphetSyonMinistries ਵੱਲੋਂ ਕੱਲ੍ਹ ਬੀਤੇ ਦਿਨੀ ਬਿਰਧ ਆਸ਼ਰਮ ਪਿੰਡ ਲੇਹਲ (ਧਾਰੀਵਾਲ) ਵਿਖੇ ਬਜ਼ੁਰਗਾਂ ਦੀ ਸੇਵਾ ਲਈ ਖਾਣਾ ਖਵਾਇਆ ਗਿਆ, ਜਿਸ ਵਿੱਚ Prophet Syon ਜੀ, ਪਾਸਟਰ ਕਸ਼ਮੀਰ ਜੀ, ਬ੍ਰਦਰ ਰਜਤ ਮਸੀਹ, ਵਿਸ਼ਾਲ ਮਸੀਹ, ਕੁਲਚਾ ਕਿੰਗ ਵਾਲੇ ਮਣੀ ਅਤੇ ਜੌਨ ਮਸੀਹ ਅਤੇ ਹੋਰ ਸਾਥੀਆਂ ਨੇ ਸੇਵਾ ਨਿਭਾਈ। ਦੋਸਤੋ, ਵੀਡੀਓ ਨੂੰ ਲਾਈਕ, ਕਮੈਂਟ ਅਤੇ ਸ਼ੇਅਰ ਕਰਨਾ ਨਾ ਭੁੱਲਣਾ। ਪੱਤਰਕਾਰ ਮਲਕੀਤ ਹੰਸ ਦੀ ਇੱਕ ਖਾਸ ਰਿਪੋਰਟ, God is One TV। ਧੰਨਵਾਦ।
ਸਭ ਨੂੰ ਜੈ ਮਸੀਹ ਦੀ। ਮੇਰਾ ਨਾਮ ਪ੍ਰੋਫੈਟ ਸਿਓਨ ਹੈ ਤੇ ਅਸੀਂ ਪਿੰਡ ਫਜੂਲਾ ਚੱਕ ਦੇ ਵਿੱਚ ਮਨੁੱਖਤਾ ਦੀ ਸੇਵਾ ਦੇ ਲਈ ਸੇਵਾ ਨਿਭਾ ਰਹੇ ਹਾਂ ਔਰ ਅੱਜ ਪਰਮੇਸ਼ਵਰ ਨੇ ਸਾਨੂੰ ਇਹ ਸੇਵਾ ਦਿੱਤੀ ਹੈ ਕਿ ਅਸੀਂ ਇਸ ਬਿਰਧ ਆਸ਼ਰਮ ਦੇ ਵਿੱਚ ਆ ਕੇ ਤੇ ਇਹਨਾਂ ਬਜ਼ੁਰਗਾਂ ਦੀ ਸੇਵਾ ਕਰ ਸਕੀਏ, ਜਿਨ੍ਹਾਂ ਦੀ ਸੰਭਾਲ ਵੱਡੇ ਵੀਰ ਜੀ ਭਾਈ ਪੰਕਜ ਜੀ ਕਰ ਰਹੇ ਨੇ ਤੇ ਸਾਡੇ ਨਾਲ ਸਾਡੀ ਸਾਰੀ ਯੂਥ ਦੇ ਲੋਕ ਨੇ। ਤੇ ਇਹ ਉਸ ਚਰਚ ਦੇ ਵਿੱਚ ਪਾਸਟਰ ਕਸ਼ਮੀਰ ਜੀ ਸੀਨੀਅਰ ਪਾਸਟਰ ਨੇ ਔਰ ਭਾਈ ਮਨੀ ਜੀ ਕੁਲਚਾ ਕਿੰਗ ਤੋਂ ਧਾਰੀਵਾਲ ਤੋਂ ਤੇ ਭਾਈ ਰਜਤ ਜੀ ਸਾਡੇ ਨਾਲ ਨੇ, ਭਾਈ ਸੰਦੀਪ ਜੀ ਪਿੰਡ ਫਜੂਲਾ ਚੱਕ ਤੋਂ ਤੇ ਭਾਈ ਵਿਸ਼ਾਲ ਜੀ ਹੇਅਰ ਬਾਈ ਸਲੂਨ ਤੋਂ ਤੇ ਨਾਲ ਸਾਡੇ ਸਾਰੇ ਸਾਥੀ ਮੌਜੂਦ ਨੇ। ਤੇ ਅਸੀਂ ਭਾਈ ਪੰਕਜ ਜੀ ਉਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਨੂੰ ਇਹ ਸੇਵਾ ਕਰਨ ਦਾ ਮੌਕਾ ਦਿੱਤਾ ਤੇ ਇੱਕੋ ਕਾਲ ਤੇ ਉਹਨਾਂ ਨੇ ਸਾਨੂੰ ਇਸ ਲਾਇਕ ਸਮਝਿਆ ਕਿ ਅਸੀਂ ਇਹ ਸੇਵਾ ਨੂੰ ਨਿਭਾ ਸਕੀਏ। ਤੇ ਹੁਣ ਨਹੀਂ, ਲੇਕਿਨ ਹਮੇਸ਼ਾ ਦੇ ਲਈ ਜਦ ਤੱਕ ਜ਼ਿੰਦਗੀ ਹੈ, ਅਸੀਂ ਬਾਰ-ਬਾਰ ਇੱਥੇ ਆਉਂਦੇ ਰਵਾਂਗੇ ਤੇ ਬਜ਼ੁਰਗਾਂ ਦੀ ਸੇਵਾ ਦੇ ਲਈ ਕੋਈ ਨਾ ਕੋਈ ਪਹਿਲ ਅਸੀਂ ਜ਼ਰੂਰ ਕਰਦੇ ਰਹਾਂਗੇ। ਧੰਨਵਾਦ।